ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੋ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਦੋਸਤੋ, ਜਿਵੇਂ ਕਿ ਆਪਾਂ ਪੁਰਾਣੀ ਵੀਡੀਓ 'ਚ ਦੇਖਿਆ ਸੀ, Jio ਦਾ ਪੁਰਾਣਾ ਜੋ ਰਾਊਟਰ ਹੈ ਉਹ ਆਪਾਂ B S N L fiber ਦੇ ਨਾਲ ਕਨੈਕਟ ਕਰਕੇ ਦੇਖਿਆ ਸੀ, ਤਾਂ ਉਹ ਵਰਕ ਨਹੀਂ ਕੀਤਾ। ਸੋ ਅੱਜ ਆਪਾਂ ਕਰਾਂਗੇ ਜੀ Jio ਦਾ ਜੋ ਏਅਰ ਫਾਈਬਰ ਹੈ, ਇਸ ਨੂੰ ਕਨੈਕਟ ਕਰਕੇ ਦੇਖਾਂਗੇ। ਸੋ ਦੇਖਦੇ ਹਾਂ ਚੱਲਦਾ ਜਾਂ ਨਹੀਂ ਚੱਲਦਾ। ਵੈਸੇ ਤਾਂ ਮੈਨੂੰ ਲੱਗਦਾ ਕਿ ਇਹ ਨਹੀਂ ਲੱਗੇਗਾ, ਕਿਉਂਕਿ ਇਸ ਵਿੱਚ ਪੋਨ ਕੇਬਲ ਨਹੀਂ ਹੈਗੀ ਨਾ, ਸਿੱਧਾ ਇਥਰਨੈਟ ਰਾਹੀਂ ਆਉਂਦਾ। ਸੋ ਇਹ ਤੇ ਕੰਮ ਨਹੀਂ ਕਰੇਗਾ ਦੋਸਤੋ, ਬਟ ਆਪਾਂ ਦੇਖਾਂਗੇ ਕਿ Jio ਵਾਲਾ ਜੋ ਆ, ਦੇਖੋ ਇਹ ਸਿੱਧਾ ਹੀ ਇਥਰਨੈਟ ਆਉਂਦਾ। ਉਹ ਇਹ ਸਿੱਧਾ ਇਥਰਨੈਟ ਰਾਹੀਂ ਆ, ਇਥਰਨੈਟ ਦੀ ਲਾਈਨ ਹੈ ਇੱਕ ਤਰ੍ਹਾਂ ਦੀ। ਸੋ ਇਹ ਆਉਂਦੀ ਹੈ ਉੱਪਰੋਂ ਛਤਰੀ ਚੋਂ, ਤੋ ਇਸ ਵਿੱਚ ਕੋਈ ਪੋਨ ਪੋਨ ਵਾਲਾ ਸਿਸਟਮ ਨਹੀਂ ਹੈਗਾ ਜਿਸ ਵਿੱਚ ਫਾਈਬਰ ਕੇਬਲ ਲੱਗਦੀ ਹੈ, ਇਸ ਕਰਕੇ ਇਹ ਵੀ ਕੰਮ ਨਹੀਂ ਕਰੇਗਾ। ਸੋ ਇਹ ਵੀ ਏਅਰ ਫਾਈਬਰ ਵੀ ਕੰਮ ਨਹੀਂ ਕਰੇਗਾ Jio ਦਾ। ਸੋ ਆਪਾਂ ਹੁਣ ਕੋਸ਼ਿਸ਼ ਕਰ ਦੇਖਦੇ ਹਾਂ ਵੀ ਆਪਣਾ ਜੋ B S N L ਦਾ ਰਾਊਟਰ ਹੈ ਉਹ ਏਅਰ ਫਾਈਬਰ ਤੇ ਕੰਮ ਕਰੇਗਾ ਜਾਂ ਨਹੀਂ। ਸੋ ਆਜੋ ਜੀ, ਦੇਖਦੇ ਹਾਂ। ਲਓ ਜੀ, ਆਪਾਂ ਸਿੱਧੀ ਜੋ ਛਤਰੀ ਤੋਂ ਕੇਬਲ ਆਉਂਦੀ ਹੈ ਇੰਟਰਨੈਟ ਵਾਲੀ, ਉਹ ਲਗਾ ਦਿੱਤੀ। ਵੈਸੇ ਤਾਂ ਮੈਨੂੰ ਪਤਾ ਹੈ ਕਿ ਚੱਲੇਗਾ ਨਹੀਂ, ਪਰ ਫਿਰ ਵੀ ਐਕਸਪੈਰੀਮੈਂਟ ਦੇ ਤੌਰ ਤੇ ਆਪਾਂ ਚੈੱਕ ਕਰ ਲੈਂਦੇ ਹਾਂ, ਕਿਆ ਪਤਾ ਕਈ ਵਾਰ ਚੱਲ ਵੀ ਪਵੇ। ਸੋ ਹਜੇ ਤਾਂ ਪਾਵਰ ਹੀ ਹੈ। ਇਹ ਪੰਜ ਗੀਗਾਹਰਟਜ਼ ਵਾਲਾ ਰਾਊਟਰ ਹੈ, ਨਹੀਂ ਕੰਮ ਕਰੇਗਾ ਵੈਸੇ, ਲੋਸ ਆ ਰਿਹਾ ਇਸ ਵਿੱਚ। As a extended WiFi extend ਕਰ ਸਕਦਾ ਇਹ। ਉਹ ਕਿਸ ਤਰ੍ਹਾਂ ਕਰੇਗਾ? ਆਪਾਂ ਇੱਥੇ ਇਥਰਨੈਟ ਕੇਬਲ ਲਗਾ ਕੇ ਇੱਥੇ ਵੀ ਇਥਰਨੈਟ ਕੇਬਲ ਲਗਾ ਸਕਦੇ ਹਾਂ, ਤਾਂ ਇਹ ਸਿੱਧਾ ਕਰੇਗਾ। ਫਾਈਵ ਜੀ ਤੇ ਫੋਰ ਜੀ ਟੂ ਪੁਆਇੰਟ ਫੋਰ ਦੇ ਸਿਗਨਲ ਤਾਂ ਆ ਗਏ, ਪਰ ਨੈੱਟ ਨਹੀਂ ਆਇਆ। ਉਹੀ ਆ ਯਾਰ, ਇਹਨਾਂ ਦੀ ਆਪਣੀ ਆਪਣੀ ਟੈਕਨੋਲੋਜੀ ਹੁੰਦੀ ਹੈ, ਇਸ ਕਰਕੇ ਨਹੀਂ ਚੱਲ ਰਿਹਾ। ਸੋ ਇਹ ਵੀ ਆਪਣਾ ਪਲਾਨ ਜੋ ਮਿੱਥ ਹੈ, ਇਹ ਵੀ ਫੇਲਡ ਹੋ ਰਹੀ ਹੈ। ਸੋ ਆ ਜਾਓ, ਚਲੋ ਆਪਾਂ ਹੁਣ ਇਹਨੂੰ ਕਰਦੇ ਹਾਂ ਆਪਾਂ ਸੈੱਟ ਆਪਣੇ ਨੂੰ, ਕਿਉਂਕਿ ਆਪਣਾ ਏਅਰ ਫਾਈਬਰ ਦਾ ਕਨੈਕਟ ਅੱਜ ਅੱਜ ਦਾ ਦਿਨ ਰਹਿ ਗਿਆ, ਉਹਨੂੰ ਆਪਾਂ ਤਾਰ ਕੇ ਇਸ ਨੂੰ ਆਪਾਂ ਸੈਟਅਪ ਕਰਦੇ ਹਾਂ। ਸੋ ਜੋ ਇਹ ਇਥਰਨੈਟ ਕੇਬਲ ਹੈ, ਇਹ ਕੰਮ ਆਏਗੀ ਆਪਣੇ, ਇਸ ਨੂੰ ਆਪਾਂ ਕਰ ਲਾਂਗੇ ਇਕੱਠੀ। ਸੋ ਦੋਸਤੋ, ਇਸੇ ਤਰ੍ਹਾਂ ਦੀ ਵੀਡੀਓਜ਼ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, P B ਸਤਾਸੀ Gamer ਨੂੰ। ਸੋ ਮਿਲਦੇ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।